ਇਹ ਜਿਹੜੇ ਅਖੌਤੀ ਕਿਸਾਨ ਆਗੂ ਬਣੇ ਹੋਏ ਨੇ ਅੱਜ, ਜਿਨ੍ਹਾਂ ਨੂੰ ਬਿਹਾਰੀਆਂ ਦਾ ਬੜਾ ਹੇਜ ਆਉਣ ਦਾ, ਜਿਨ੍ਹਾਂ ਨੂੰ ਭਈਆਂ ਦਾ ਬੜਾ ਪਿਆਰ ਇਹਨਾਂ ਦੇ ਦਿਲਾਂ ਦੇ ਵਿੱਚ ਜਾਗਿਆ, ਜਦੋਂ ਉਹ ਦਰਿੰਦੇ ਨੇ ਬੱਚੇ ਦੇ ਨਾਲ ਭੈੜੀ ਕਰਤੂਤ ਕੀਤੀ ਤੇ ਇਹਨਾਂ ਚੋਂ ਕਿਸੇ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ, ਕਿਸੇ ਨੇ। ਆ ਜਿਹੜਾ ਕਾਮਰੇਡ ਫਤਿਹ ਬੁਲਾਉਣ ਤੋਂ ਭੱਜਦਾ ਹੈ, ਜੈਕਾਰਾ ਇਸ ਬੰਦੇ ਨੇ ਕਦੇ ਨਹੀਂ ਲਾਇਆ। ਤੇ ਪੰਜ ਪਿਆਰਿਆਂ ਬਾਰੇ ਇਹ ਗੱਲ ਕਰਦਾ ਪਿਆ ਕਿ ਜੀ ਉਹ ਵੀ ਤਾਂ ਬਾਹਰੋਂ ਆਏ ਸਨ, ਕਰਨਾਟਕਾ ਤੋਂ, ਉੜੀਸਾ, ਜਗਨਨਾਥਪੁਰੀ ਤੋਂ, ਦਿੱਲੀ ਤੋਂ। ਠੀਕ ਹੈ, ਉਹ ਬਾਹਰੋਂ ਆਏ ਸਨ, ਪਰ ਉਹਨਾਂ ਨੇ ਅਖੀਰ ਤੱਕ ਸਾਥ ਦਿੱਤਾ ਹੈ ਮਹਾਰਾਜ ਦਾ, ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦਾ। ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਨੂੰ ਉਹਨਾਂ ਨੇ ਹਰ ਸਮੇਂ ਮਹਾਰਾਜ ਨੂੰ ਇਹ ਗੱਲ ਕਹਿ ਛੱਡੀ ਕਿ ਸਤਿਗੁਰੂ ਪਾਤਸ਼ਾਹ, ਜਿੱਥੇ ਸੇਵਾ ਲਾਓਗੇ ਇਹ ਸੀਸ ਹਾਜ਼ਰ ਆ। ਤੇ ਇੱਥੇ ਬਾਰਡਰ ਤੇ ਮਾੜਾ ਜਿਹਾ ਪਟਾਕਾ ਵੀ ਚੱਲੇ ਤੇ ਜਿਨ੍ਹਾਂ ਦਾ ਤੁਸੀਂ ਪੱਖ ਪੂਰਦੇ ਪਏ ਹੋ ਨਾ, ਸਭ ਤੋਂ ਪਹਿਲਾਂ ਟ੍ਰੇਨਾਂ ਫੜ ਕੇ ਆਪਣੇ ਯੂਪੀ ਨੂੰ, ਬਿਹਾਰ ਨੂੰ ਨਿਕਲਦੀਆਂ ਨੇ। ਸਭ ਤੋਂ ਪਹਿਲਾਂ ਟ੍ਰੇਨਾਂ ਫੜਦੇ ਨੇ ਔਰ ਦੌੜਦੇ ਹਨ ਯੂਪੀ ਨੂੰ, ਦੌੜਦੇ ਹਨ ਬਿਹਾਰ ਨੂੰ। ਸਤਿਗੁਰੂ ਪਾਤਸ਼ਾਹ ਜੀ ਦੇ ਹੁਕਮਾਂ ਦੇ ਮੁਤਾਬਕ, ਮਹਾਰਾਜ ਜੀ ਦੇ ਕਹੇ ਮੁਤਾਬਕ ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਤਾਂ ਸ਼ਹੀਦੀਆਂ ਪਾ ਜਾਂਦੇ ਹਨ। ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਹੋਣੀ ਇਹ ਤੇ ਸ਼ਹੀਦੀਆਂ ਪਾ ਕੇ ਸ਼ਹੀਦ ਹੁੰਦੇ ਹਨ ਚਮਕੌਰ ਸਾਹਿਬ ਦੀ ਜੰਗ ਵੇਲੇ। ਇਹਨਾਂ ਨੇ ਤਾਂ ਆਪਣੀਆਂ ਹਿੱਕਾਂ ਡਾਹ ਦਿੱਤੀਆਂ ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰਿਆਂ ਨੇ ਵੀ ਮਹਾਰਾਜ, ਜੇ 1699 ਦੀ ਵਿਸਾਖੀ ਨੂੰ ਆਪ ਜੀ ਦੇ ਨਾਲ ਵਾਅਦਾ ਕੀਤਾ ਸੀ ਨਾ ਵੀ ਅਸੀਸ ਤੁਹਾਨੂੰ ਸਮਰਪਿਤ ਆ ਤੇ ਛੱਡ ਕੇ ਨਹੀਂ ਜਾਵਾਂਗੇ। ਤੇ ਭਾਈ ਦਇਆ ਸਿੰਘ ਹੋਣੀ, ਭਾਈ ਧਰਮ ਸਿੰਘ ਹੋਣੀ ਮਹਾਰਾਜ ਦੇ ਨਾਲ ਗਏ। ਸਤਿਗੁਰਾਂ ਨੇ ਜਦੋਂ ਪੰਜ ਪਿਆਰੇ ਸਾਜੇ ਨਾ, ਤੇ ਉਦੋਂ ਏਦਾਂ ਸਟੇਟਾਂ ਨਹੀਂ ਸਨ ਬਣੀਆਂ ਹੈਗੇ ਜਿੱਦਾਂ ਯੂਪੀ ਤੇ ਬਿਹਾਰ। ਉਦੋਂ ਕੱਲਾ ਵਿਸ਼ਾਲ ਸਾਰਾ ਏਦਾਂ ਹੀ ਖੇਤਰ ਪਿਆ ਹੋਇਆ ਸੀਗਾ। ਅੱਜ ਭਗਤਾਂ ਦੇ ਬਾਰੇ ਵਿੱਚ ਵੀ ਗੱਲ ਕੀਤੀ ਜਾ ਰਹੀ ਸੀ ਅਖੌਤੀ ਲੋਕਾਂ ਦੇ ਵੱਲੋਂ। ਉਹ ਜਿਹੜੇ ਲੋਕ ਤੁਸੀਂ ਮਹਾਰਾਜ ਦੇ ਬਚਨਾਂ ਤੇ ਪੂਰੇ ਨਹੀਂ ਹੁੰਦੇ, ਸਤਿਗੁਰੂ ਪਾਤਸ਼ਾਹ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਤੇ ਤੁਸੀਂ ਅੱਜ ਉਹਨਾਂ ਨੂੰ ਇਹਨਾਂ ਬੀੜੀ ਪੀਣ ਵਾਲਿਆਂ ਨਾਲ ਮਿਲਾਉਣ ਡਏ ਹੋ, ਪਾਨ ਖਾਣ ਵਾਲਿਆਂ ਦੇ ਨਾਲ ਮਿਲਾਉਣ ਡਏ ਪਏ। ਉਹਨਾਂ ਦੀ ਧੁਰ ਕੀ ਬਾਣੀ ਨੂੰ ਪੜ੍ਹਿਆ ਕਦੇ?
ਕਹਿ ਤਾਂ ਦਿੱਤਾ ਯੂਪੀ ਚੋਂ, ਬਨਾਰਸ ਚੋਂ ਭਗਤ ਸਾਹਿਬਾਨਾਂ ਬਾਰੇ ਰਜਿੰਦਰ ਸਿੰਘ ਵਰਗਿਆਂ ਨੇ। ਉਹ ਕਦੇ ਉਹਨਾਂ ਦੀ ਪਾਵਨ ਬਾਣੀ ਪੜ੍ਹ ਕੇ ਵੇਖੀ ਹੈ? ਅੱਜ ਦਿਆਂ ਦਾ ਕਿਰਦਾਰ ਵੇਖੋ ਜਿਹੜੇ ਯੂਪੀ ਬਿਹਾਰ ਤੋਂ ਆਏ ਹੋਏ ਨੇ, ਥਾਂ ਥਾਂ ਥੁੱਕਦੇ ਪਏ ਨੇ, ਥਾਂ ਥਾਂ ਤੇ ਬੀੜੀਆਂ ਪੀਂਦੇ ਪਏ ਨੇ, ਥਾਂ ਥਾਂ ਤੇ ਇਹ ਚੋਰੀਆਂ, ਡਕੈਤੀਆਂ, ਰੇਪ ਆਦਿ ਕਰਦੇ ਪਏ ਨੇ। ਤੇ ਉਹਨਾਂ ਨੇ ਤੇ ਉਸ ਸਮੇਂ ਦਾ ਜਿਹੜਾ ਵਿਪਰ ਸੀ ਨਾ, ਉਹਨੂੰ ਦੱਸਿਆ ਵੀ ਸੱਚ ਕੀ ਹੈ, ਅਸਲੀਅਤ ਕੀ ਹੈ। ਤੇ ਤੁਸੀਂ ਭਗਤ ਸਾਹਿਬਾਨਾਂ ਨੂੰ ਇਹਨਾਂ ਦੇ ਨਾਲ ਮਿਲਾ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਸ਼ਰਮ। ਇਹ ਕਾਮਰੇਡ ਲਾਣਾ ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਭੁਗਤਿਆ ਵਾ ਔਰ ਸਰਕਾਰ ਦੇ ਹੱਕ ਵਿੱਚ ਭੁਗਤਿਆ। ਤੁਹਾਨੂੰ ਨਹੀਂ ਪਤਾ ਹੈਗਾ, ਰੋਜ਼ਾਨਾ ਰੋਜ਼ ਨਿਤਾ ਪ੍ਰਤੀ ਇਹਨਾਂ ਦੀਆਂ ਮਾੜੀਆਂ ਤੇ ਭੈੜੀਆਂ ਕਰਤੂਤਾਂ ਦੀਆਂ ਵੀਡੀਓ ਇੰਟਰਨੈਟ ਉੱਤੇ ਆਉਂਦੀਆਂ ਪਈਆਂ ਨੇ। ਕੱਲ੍ਹ ਵੀ ਜਿਹੜਾ ਅਖੌਤੀ ਕਾਮਰੇਡ ਜਿਹੜਾ ਪੰਜਾਂ ਪਿਆਰਿਆਂ ਦਾ ਹਵਾਲਾ ਦੇਣ ਡਿਆ ਸੀਗਾ, ਜਵਾਬ ਦੇਵੇਗਾ ਇਸ ਗੱਲ ਦਾ ਕਿ ਪੰਜ ਪਿਆਰੇ ਚੋਂ ਤਿੰਨ ਪਿਆਰੇ ਤੇ ਗੁਰੂ ਦੇ ਹੁਕਮ ਦੇ ਵਿੱਚ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਚੁੱਕੇ ਹਨ। ਮਹਾਰਾਜ ਦਾ ਸਾਥ ਨਹੀਂ ਛੱਡਿਆ, ਸਤਿਗੁਰੂ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ ਰਹਿ ਕੇ ਹੁਕਮਾਂ ਨੂੰ ਕਮਾ ਲਿਆ। ਭਾਈ ਹਿੰਮਤ ਸਿੰਘ ਹੋਣਾਂ ਨੇ, ਭਾਈ ਮੋਹਕਮ ਸਿੰਘ ਹੋਣਾਂ ਨੇ, ਭਾਈ ਸਾਹਿਬ ਸਿੰਘ ਹੋਣਾਂ ਨੇ। ਕਹਿੰਦੇ ਮਹਾਰਾਜ ਕੁਰਬਾਨੀ ਦੇਣ ਵਾਸਤੇ ਖੰਡੇ ਦੀ ਪੌਲ ਛਕੀ ਸੀ, ਜਾਤ ਪਾਤ ਤੋਂ ਉੱਚੇ ਉੱਠ ਗਏ ਸਨ। ਤੁਸੀਂ ਅੱਜ ਦੇ ਇਹਨਾਂ ਨੂੰ ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਪਏ ਨੇ, ਉਧਰੋਂ ਕ੍ਰਾਈਮ ਕਰਕੇ ਇੱਧਰ ਭੱਜੇ ਆਉਂਦੇ ਨੇ, ਇੱਧਰੋਂ ਕ੍ਰਾਈਮ ਕਰਦੇ ਉਧਰ ਭੱਜੇ ਆਉਂਦੇ ਨੇ। ਕੀ ਗੱਲ, ਜੇ ਵੈਰੀਫਿਕੇਸ਼ਨ ਹੋ ਜਾਵੇਗੀ ਤੇ ਕੋਈ ਆਫਤ ਆ ਚੱਲੀ ਹੈ? ਆ ਬੜਾ ਮਿਹਣਾ ਮਾਰਿਆ ਜਾਂਦਾ, ਤੁਹਾਡੇ ਪੰਜਾਬੀ ਨੌਜਵਾਨ ਉਧਰ ਗਏ ਹਨ, ਇੰਗਲੈਂਡ, ਅਮਰੀਕਾ, ਕੈਨੇਡਾ ਗਏ ਨੇ, 40-40 ਲੱਖ ਲਾ ਕੇ ਗਏ, ਪੇਪਰ ਵਰਕ ਪੂਰਾ ਕਰਕੇ ਗਏ, ਵੈਰੀਫਿਕੇਸ਼ਨਾਂ ਕਰਵਾ ਕੇ ਗਏ ਨੇ, ਇਮੀਗ੍ਰੇਸ਼ਨ ਕਲੀਅਰ ਕਰਕੇ ਜਾਂਦੇ ਨੇ, ਮੈਡੀਕਲ ਹੁੰਦਾ ਹੈ, ਮੈਡੀਕਲ ਕਲੀਅਰ ਕਰਕੇ ਫੇਰ ਜਾਂਦੇ ਨੇ। ਇਦਾਂ ਹੀ ਨਹੀਂ ਤੁਰ ਪੈਂਦੇ ਚੱਕ ਕੇ ਸਮਾਨ। ਮੈਡੀਕਲ ਹੋਵੇਗਾ, ਤੁਹਾਡੀ ਪੁਲਿਸ ਵੈਰੀਫਿਕੇਸ਼ਨ ਹੋਵੇਗੀ, ਜੇ ਤੁਸੀਂ ਕੋਈ ਕ੍ਰਾਈਮ ਕੀਤਾ ਆ ਤੇ ਤੁਹਾਨੂੰ ਵੀਜ਼ਾ ਨਹੀਂ ਮਿਲੂਗਾ। ਫਿਰ ਏਡੀ ਛੇਤੀ ਜਾਂਦੇ ਪੀਆਰ ਨਹੀਂ ਮਿਲ ਜਾਂਦੀ। ਪੰਜਾਬ ਨੂੰ ਤਾਂ ਇਹਨਾਂ ਨੇ ਇੱਕ ਧਰਮਸ਼ਾਲਾ ਦੇ ਰੂਪ ਵਿੱਚ ਵਰਤਣਾ ਸ਼ੁਰੂ ਕਰ ਲਿਆ। ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਾਲ ਨਾਲ ਸੜਕਾਂ ਦੇ ਕਿੰਨੀਆਂ ਝੁੱਗੀਆਂ ਝੋਪੜੀਆਂ ਬਣਾ ਕੇ ਬੈਠੇ ਹੋਏ ਨੇ। ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਤੇ ਇਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜ ਗਏ ਹਨ। ਰਾਜੇਵਾਲ ਵਰਗੇ ਵੀ ਕਹਿੰਦੇ ਪ੍ਰਵਾਸੀਆਂ ਨੂੰ ਨਾ ਭੇਜੋ। ਇਹ ਤੇ ਉਹ ਗੱਲ ਹੋ ਗਈ ਵੀ ਇਹ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਜਦੋਂ ਬਜ਼ੁਰਗ ਹੋ ਜਾਣ ਤੇ 70 72 ਜੇ ਹੋ ਜਾਂਦੇ, ਇਹ ਉਹ ਕੰਮ ਹੋ ਗਿਆ ਵਾ ਇਹਨਾਂ ਦਾ, 70 72 ਵਾਲਾ।
ਕ੍ਰਾਈਮ ਇਹ ਕਰਦੇ ਹਨ, ਪੱਖ ਫਿਰ ਵੀ ਇਹਨਾਂ ਦਾ ਤੁਸੀਂ ਪੂਰਦੇ ਪਏ ਜੇ। ਪੰਜਾਬ ਦੇ ਹੱਕ ਵਿੱਚ ਨਾਅਰਾ ਮਾਰੋ। ਤੁਸੀਂ ਇਹਨਾਂ ਦਾ ਪੱਖ ਕਰਕੇ ਪੰਜਾਬ ਦੇ ਮਜ਼ਦੂਰਾਂ ਦਾ ਹੱਕ ਮਾਰਦੇ ਪਏ ਹੋ। ਪੰਜਾਬ ਦੇ ਮਜ਼ਦੂਰ ਜਿਹੜੇ ਹਨ, ਪੰਜਾਬ ਦੇ ਜਿਹੜੇ ਮਜ਼ਦੂਰ ਮੰਡੀਆਂ ਦੇ ਵਿੱਚ ਕੰਮ ਕਰਦੇ ਪਏ ਸਨ, ਉਹਨਾਂ ਦਾ ਹੱਕ ਮਾਰਦੇ ਪਏ ਹੋ ਤੁਸੀਂ ਲੋਕ। ਕਾਮਰੇਡੋ, ਸ਼ਰਮ ਨੂੰ ਹੱਥ ਮਾਰਿਆ ਕਰੋ। ਨਾ ਸ਼ਰਮ ਨਾਮ ਦੀ ਕੋਈ ਚੀਜ਼ ਨਹੀਂ, ਸਿਰਫ ਤੇ ਸਿਰਫ ਬਸ ਸਿੱਖ ਕੌਮ ਦੇ ਖਿਲਾਫ ਭੁਗਤਣਾ ਹੈ, ਪੰਜਾਬ ਦੇ ਖਿਲਾਫ ਭੁਗਤਣਾ। ਅਸਲ ਚਿਹਰਾ ਜਿਹੜਾ ਤੁਹਾਡਾ ਉਹ ਸਾਹਮਣੇ ਆ ਗਿਆ। ਕੁਝ ਗੰਜੇ ਮੰਜੇ ਜੇ ਵੀ ਲੱਗੇ ਹੋਏ ਨੇ ਨਾਲ ਸਾਥ ਦੇਣ ਦੇ ਲਈ। ਇਹ ਉਦੋਂ ਕਿੱਥੇ ਸਨ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਝੱਲਦਾ ਪਿਆ ਸੀ? ਨਾ ਕਾਮਰੇਡ ਸਾਹਮਣੇ ਆਏ ਤੇ ਨਾ ਆ ਜਿਹੜੇ ਗੰਜੇ ਇਹਨਾਂ ਦਾ ਪੱਖ ਕਰਦੇ ਪਏ ਹਨ ਉਹ ਸਾਹਮਣੇ ਆਏ। ਕਿਹੜੇ ਭਈਏ ਨੇ ਅੱਜ ਤੱਕ ਪੰਜਾਬ ਦੇ ਨਾਲ ਖੜ ਕੇ ਪੰਜਾਬ ਦੀ ਗੱਲ ਕੀਤੀ ਹੈ? ਜੰਗ ਹੋਈ ਤਾਂ ਟ੍ਰੇਨਾਂ ਭਰ ਭਰ ਵਾਪਸ ਚਲੇ ਗਏ। ਆ ਨੌਜਵਾਨ ਜਿਹੜਾ ਹਰਬੀਰ ਬੱਚਾ ਜਿਹਦੀ ਮੌਤ ਹੋ ਚੁੱਕੀ ਹੈ, ਦਰਿੰਦਗੀ ਦੇ ਨਾਲ ਜਿਹਨੂੰ ਮਾਰਿਆ ਗਿਆ, ਹਾ ਦਾ ਨਾਅਰਾ ਨਹੀਂ ਇਹਨਾਂ ਦੇ ਕੋਲੋਂ ਮਾਰਿਆ ਗਿਆ। ਉਹ ਜਿਹੜਾ ਇੱਕ ਇਹਨਾਂ ਦਾ ਮਹੇਸ਼ ਵਰਮਾ ਵਾ, ਉਹ ਵੱਖਰੀਆਂ ਧਮਕੀਆਂ ਦੇਈ ਜਾਣਦੇ ਆ, ਪ੍ਰਵਾਸੀ ਵਿੰਗ ਦਾ ਪ੍ਰਧਾਨ ਬਣ ਕੇ। ਸੋ ਕਿਰਪਾ ਕਰੇ ਮਹਾਰਾਜ ਵੀ ਅਸੀਂ ਸਾਰੇ ਇਕੱਠੇ ਹੋਈਏ, ਇੱਕ ਮੁਹਿੰਮ ਜਿਹੜੀ ਚੱਲਦੀ ਪਈ ਇਹਦੇ ਵਿੱਚ ਹਿੱਸਾ ਪਾਈਏ। ਪੰਜਾਬ ਜਿਹੜਾ ਵਾ ਇਹ ਪੰਜਾਬੀਆਂ ਦਾ ਵਾ। ਤੁਸੀਂ ਕਹਿੰਦੇ ਵੀ ਤੁਹਾਡੇ ਨੌਜਵਾਨ ਬੱਚੇ ਬਾਹਰ ਜਾਂਦੇ ਹਨ, ਉਹਨਾਂ ਦੀ ਭਾਸ਼ਾ ਸਿੱਖ ਕੇ ਜਾਂਦੇ ਹਨ। ਆਓ ਜੇ ਕੰਮ ਕਰਦੇ ਪਹਿਲੇ ਪੰਜਾਬੀ ਦਾ ਕਲੀਅਰ ਕਰੋ, ਪੰਜਾਬੀ ਦਾ ਟੈਸਟ ਕਲੀਅਰ ਕਰੋ।